ਕਿਸਾਨ ਭਰਾਵਾਂ ਨੂੰ, ਡੇਅਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਹੁਣ ਭਾਈ ਜਿਵੇਂ ਸਰਦੀ ਦਾ ਮੌਸਮ ਚੱਲ ਰਿਹਾ ਹੈ, ਠੰਡਾ ਮੌਸਮ ਚੱਲ ਰਿਹਾ ਹੈਗਾ, ਅੱਜ ਆਪਾਂ ਇੱਕ ਦੇਸੀ ਨੁਕਤੇ ਦੇ ਉੱਤੇ ਦੁੱਧ ਵਧਾਉਣ ਤੇ ਔਰ ਪੂਰਾ ਕਾਰੀਗਰ ਪੂਰਾ ਤਜਰਬਾ ਕੀਤਾ ਵਾ ਔਰ ਪੀਕ ਤੇ ਲਿਆਉਣ ਨੂੰ ਦੁੱਧ ਨੂੰ ਥੋੜ੍ਹੀ ਜਿਹੀ ਹਿੰਮਤ ਕਰ ਲਈਏ ਤਾਂ ਆਪਾਂ ਆਪਣੇ ਪਸ਼ੂ ਦਾ ਦੁੱਧ ਆਪਾਂ ਵਧਾ ਸਕਦੇ ਹਾਂ। ਹਿੰਮਤ ਕੀ ਕਰਨੀ ਹੈਗੀ ਆਪਾਂ? ਆਹ ਵੇਖੋ, ਮੈਂ ਵਿਖਾਵਾਂ ਤੁਹਾਨੂੰ, ਆਹ ਮਲੇ ਨੇਗੇ ਆਪਣੇ ਕੋਲੇ, ਬੇਰਾਂ ਵਾਲੇ ਮਲੇ, ਜਿਨ੍ਹਾਂ ਨੂੰ ਬੇਰ ਵੀ ਲੱਗੇ ਵੇ ਆ, ਛੋਟੇ ਮਲੇ। ਇੱਕ ਬੇਰੀ ਹੁੰਦੀ ਆ, ਇੱਕ ਮਲੇ ਹੁੰਦੇ ਆ। ਉਹਦਾ ਕੀ ਕਰਨਾ ਹੈਗਾ, ਆਪਾਂ ਸੱਕ ਲਾਹ ਲਿਆਉਣਾ ਹੈਗਾ। ਆਹ ਵੇਖੋ ਜਿਵੇਂ ਸੱਕ ਲਾਹ ਕੇ ਲਿਆਂਦਾ, ਇਹ ਆਪਾਂ ਸੱਕ ਲਾਹ ਲਿਆਉਣਾ। ਸੱਕ ਆਪਾਂ ਕਿਲੋ, 1.5 ਕਿਲੋ, 2 ਕਿਲੋ ਸੱਕ ਲਾਹ ਲਿਆਓ, ਉਹਨੂੰ ਕਮ ਸੇ ਕਮ 10 ਕਿਲੋ ਪਾਣੀ ਦੇ ਵਿੱਚ ਉਬਾਲ ਲਓ। ਪਾਣੀ ਜਦੋਂ ਉਬਾਲੋਗੇ, ਪਾਣੀ ਗਾੜ੍ਹਾ ਸ਼ਹਿਦ ਵਰਗਾ ਪਾਣੀ ਹੋ ਜਾਊਗਾ ਭਾਈ। ਉਹਨੂੰ ਉਬਲਦਾ ਰਹਿਣ ਦਿਓ, ਪਾਥੀਆਂ ਲਾ ਦਿਓ। ਜੇ ਪਾਣੀ ਘੱਟ ਹੋ ਗਿਆ ਤਾਂ ਉਹਦੇ ਵਿੱਚ ਪਾਣੀ ਤੁਸੀਂ ਹੋਰ ਪਾ ਲਓ। ਜਦੋਂ ਸ਼ਹਿਦ ਵਰਗਾ ਪਾਣੀ, ਸੰਘਣਾ ਪਾਣੀ ਹੋ ਗਿਆ, ਕੀ ਕਰਨਾ ਹੈ? ਸੱਕ ਨੂੰ ਸਾਰੇ ਨੂੰ ਬਾਹਰ ਕੱਢ ਦੇਣਾ ਹੈ। ਪਾਣੀ ਪੁਣ ਕੇ ਆਪਾਂ ਕਿਸੇ 5 ਲੀਟਰ, 3 ਲੀਟਰ ਜਿੰਨਾ ਵੀ ਬਚਿਆ ਭਾਂਡੇ ਦੇ ਵਿੱਚ ਪਾ ਲੈਣਾ ਹੈਗਾ। ਆਪਣਾ ਤਾਜ਼ਾ ਸੂਇਆ ਪਸ਼ੂ ਆ, ਉਹ ਦੁੱਧ ਨਹੀਂ ਵਧ ਰਿਹਾ, ਉਹ 7 ਕਿਲੋ ਤੇ ਖੜ੍ਹਾ, 8 ਕਿਲੋ ਤੇ ਖੜ੍ਹਾ, ਜਿਵੇਂ ਕਿ ਪਸ਼ੂ ਆਪਾਂ ਨੂੰ ਪਿਛਲੇ ਸੂਏ ਉਹ 10-15 ਕਿਲੋ ਦੁੱਧ ਦਿੰਦਾ ਰਿਹਾ, ਉਹ ਦੁੱਧ ਤੇ ਪੀਕ ਤੇ ਨਹੀਂ ਪਹੁੰਚਿਆ। ਇਹਨੂੰ ਮੈਂ ਸ਼ਰਤੀਆ ਕਹਿੰਦਾ, ਪੰਜ ਕਾੜ੍ਹੇ ਤੁਸੀਂ ਦੇ ਦਿਓ। ਕੀ ਕਰਨਾ, ਗਾਂ ਏ ਤਾਂ ਉਹਨੂੰ ਤੁਸੀਂ 500 ਗ੍ਰਾਮ ਮਿਸਰੀ ਲੈ ਲਓ ਤੇ 500 ਗ੍ਰਾਮ ਇਹਦਾ ਪਾਣੀ ਪਾ ਲਓ ਵਿੱਚ, ਠੀਕ ਹੈ ਜੀ। ਉਹਨੂੰ ਉਬਾਲੋ, ਉਬਾਲ ਕੇ ਤੇ ਪਸ਼ੂ ਨੂੰ ਤੁਸੀਂ ਪਿਆ ਦਿਓ 5 ਦਿਨ ਲਗਾਤਾਰ। ਅਗਰ ਤੁਹਾਡੇ ਕੋਲੇ ਮੈਂਹ ਆ, ਮੈਂਹ ਨੂੰ ਕਮ ਸੇ ਕਮ ਵੀ ਅੱਧਾ ਕਿਲੋ ਗੁੜ ਪਾਓ, ਅੱਧਾ ਕਿਲੋ ਪਾਣੀ ਪਾ ਲਓ। ਉਹਨੂੰ ਪਾ ਕੇ ਤੁਸੀਂ ਮੱਝ ਨੂੰ ਤਾਂ ਤੜਕੇ ਆਥਣੇ ਦੋ ਕਾੜ੍ਹੇ ਦੇ ਸਕਦੇ ਹੋਗੇ। ਅੱਧਾ ਕਿਲੋ ਗੁੜ, 400 ਗ੍ਰਾਮ ਗੁੜ ਕੋਈ ਮੱਝ ਨੂੰ, ਵੱਡੀ ਮੱਝ ਨੂੰ ਭਾਈ ਬਾਹਲਾ ਨਹੀਂਗਾ ਸਰਦੀ ਦੇ ਵਿੱਚ। ਤੁਸੀਂ ਕਮ ਸੇ ਕਮ ਪੰਜ ਜਾਂ ਸੱਤ ਕਾੜ੍ਹੇ ਜਦੋਂ ਦਿਓਗੇ ਤੇ ਇਹਦੇ ਨਾਲ ਦੁੱਧ ਬਿਲਕੁਲ ਵਧਣ ਦੀ ਪੂਰੀ ਫੁੱਲ ਉਮੀਦ ਆ ਤੇ ਪੂਰਾ ਮੇਰਾ ਤਜਰਬਾ ਹੈ। ਹੁਣ ਇਹਦੇ ਦੱਸ ਦਿੰਦੇ ਮੈਂ ਗੁਣ, ਇਹਦੇ ਫਾਇਦੇ ਕੀ ਫਾਇਦੇ ਨੇ। ਪਸ਼ੂ ਸੂਣ ਮੌਕੇ ਖੂਨ ਵਹਿ ਜਾਂਦਾ ਪਸ਼ੂ ਦਾ ਜ਼ਿਆਦੇ, ਅੰਦਰ ਵਿਆਈਆਂ ਹੋ ਜਾਂਦੀਆਂ, ਹਲਕੀਆਂ ਵਿਆਈਆਂ ਹੋ ਜਾਂਦੀਆਂ। ਕਈ ਵਾਰੀ ਤਾਂ ਥਣਾਂ ਦੇ ਵਿੱਚੋਂ ਵੀ ਖੂਨ ਆਉਣ, ਲਾਲੀ ਆਉਣ ਲੱਗ ਜਾਂਦੀ ਆ, ਆਪਾਂ ਕਹਿ ਦਿੰਦੇ ਆ ਲਾਲੀ। ਇਹ ਲਾਲੀ ਆਉਣ ਦਾ ਕਾਰਨ ਕੀ ਹੁੰਦਾ? ਪਸ਼ੂ ਦਾ ਸੂਣ ਮੌਕੇ, ਜਾਪੇ ਮੌਕੇ ਜ਼ੋਰ ਲੱਗ ਜਾਂਦਾ ਹੈਗਾ। ਜਦੋਂ ਜ਼ੋਰ ਲੱਗ ਜਾਂਦਾ ਹੈਗਾ, ਇਹਨੇ ਜਿੰਨੀਆਂ ਵਿਆਈਆਂ ਹੋਣਗੀਆਂ ਅੰਦਰ, ਕੋਈ ਡੈਮੇਜ ਕੀਤਾ ਹੋਊਗਾ, ਇਹਨੇ ਭਾਈ ਨਾਲ ਦੀ ਨਾਲ ਉਹਨੂੰ ਪੂਰਾ ਭਰ ਦੇਣਾ ਹੈਗਾ।
ਠੀਕ ਆ। ਅਗਰ ਤੁਹਾਨੂੰ ਇਸ ਤਰ੍ਹਾਂ ਦੀ ਪਸ਼ੂ ਨੂੰ, ਜਿਹੜੇ ਪਸ਼ੂ ਨੂੰ ਗਾਂ ਹੈ ਜਾਂ ਮੈਂਹ ਹੈਗੀ, ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈਗੀ ਵੀ ਬਲੱਡ ਜ਼ਿਆਦਾ ਵਹਿ ਗਿਆ ਤੇ ਉਹ ਦੁੱਧ ਤੇ ਨਹੀਂ ਆਉਂਦਾ, ਇਹਦੇ ਨਾਲ ਆਪਾਂ ਇੱਕ ਚੀਜ਼ ਹੋਰ ਐਡ ਕਰ ਲੈਣੀ ਆ। ਆਪਾਂ ਕੀ ਕਰਨਾ, ਆਪਣੇ ਹਰੇਕ ਜ਼ਿਮੀਂਦਾਰ ਦੇ ਘਰੇ ਰੋਟੀਆਂ ਪੱਕਦੀਆਂ ਹੈਗੀਆਂ, ਉਹਦੇ 'ਚ ਆਪਾਂ ਕੀ ਕਰਨਾ ਹੈਗਾ, ਇੱਕ ਰੋਟੀ ਲਓ, ਇੱਕ ਚਮਚਾ ਉਹਤੇ ਹਲਦੀ ਪਾ ਲਓ, ਇੱਕ ਚਮਚਾ ਉਹਦੇ ਤੇ ਤੇਲ ਦਾ ਪਾ ਲਓ, ਉਹਨੂੰ ਬਿਲਕੁਲ ਐ ਮਲ ਕੇ ਤੇ ਉਹਦੇ ਪਸ਼ੂ ਦੇ ਮੂੰਹ ਦੇ ਵਿੱਚ ਦੇ ਦਿਓ ਤੇ ਨਾਲ ਤੁਸੀਂ ਆਹ ਸੱਕ ਵਾਲਾ ਪਾਣੀ ਪਿਆ ਦਿਓ। ਅਗਰ ਪੂਰਾ ਜਦੋਂ ਤੁਸੀਂ 5 ਲੀਟਰ ਦੀਆਂ ਕੈਨੀਆਂ ਲਿਆਓਗੇ, ਮਹਿੰਗੇ ਮਹਿੰਗੇ ਕੈਮੀਕਲ ਉਹਨੂੰ ਦਿਓਗੇ, ਇੱਕ ਪਾਸੇ ਮਹਿੰਗੇ ਕੈਮੀਕਲ ਦੇ ਦਿਓ, ਇੱਕ ਪਾਸੇ ਮੇਰਾ ਇਹ ਤਜਰਬਾ ਕਰ ਲਿਓ, ਬਿਲਕੁਲ ਓਕੇ ਦੀ ਰਿਪੋਰਟ ਹੋਊਗੀ। ਮੇਰੀਆਂ ਵੀਡੀਓ ਤੇ ਮਿਹਨਤ ਜ਼ਰੂਰ ਹੁੰਦੀ ਹੈਗੀ, ਪੁਰਾਣਾ ਵਿਰਸਾ ਮੈਂ ਸਾਂਭ ਕੇ ਲਿਆਉਣਾ ਹੈਗਾ, ਪਾਉਣਾ ਹੈਗਾ, ਦੱਸਦਾ ਤੁਹਾਨੂੰ, ਤੇ ਇਸ ਕਰਕੇ ਥੋੜ੍ਹੀ ਮੇਰੀ ਮਿਹਨਤ ਵਾਲੀ ਹੁੰਦੀ ਹੈ। ਜਿਹੜਾ ਉਹ ਆਪਾਂ ਕਰਦੇ ਆਂਗੇ, ਬਾਜ਼ਾਰੋਂ ਆਪਾਂ ਲੈ ਆਉਣੀ ਆ, ਕੋਈ ਵੀ ਦਵਾਈ ਲਿਆਉਣੀ ਆ, ਉਹ ਤਾਂ ਬਾਜ਼ਾਰੋਂ ਲਿਆਂਦੀ, ਲਿਆ ਕੇ ਪਸ਼ੂ ਦੇ ਮੂੰਹ 'ਚ ਸਿੱਟਤੀ। ਇਹ ਭਾਈ ਪਹਿਲਾਂ ਖੇਤ ਜਾਣਾ ਪਊ, ਮਲੇ ਭਾਲਣੇ ਪੈਣਗੇ, ਕਹੀ ਨਾਲ ਪੱਟ ਕੇ ਲਿਆਉਣੇ ਪੈਣਗੇ, ਧੋਣੇ ਪੈਣਗੇ, ਕੱਟਣੇ ਪੈਣਗੇ, ਉਬਾਲਣੇ ਪੈਣਗੇ, ਇਹਦੇ ਤੇ ਮਿਹਨਤ ਹੋਊ। ਕਈ ਵੀਰ ਤਾਂ ਮੇਰੀ ਵੀਡੀਓ ਵੇਖ ਕੇ ਮਿਹਨਤ ਕਰ ਲੈਂਦੇ ਆ, ਮਿਹਨਤ ਕਰ ਲੈਂਦੇ ਆ। ਦੁੱਧ ਦਾ ਡਬਲ ਦੀ ਗਾਰੰਟੀ ਮੈਂ ਦਿੰਦਾ। ਜੇ ਅਗਰ ਤੁਹਾਡਾ ਪਸ਼ੂ ਨਹੀਂ ਡਬਲ ਹੁੰਦਾ ਦੁੱਧ, ਨਹੀਂ ਤੁਹਾਡਾ ਇਹ ਮੇਰੇ ਤਜਰਬੇ ਨਾਲ ਵੱਧਦਾ, ਮੈਨੂੰ ਕਮੈਂਟ ਕਰਕੇ, ਫੋਨ ਕਰਕੇ, ਮੇਰਾ ਪੁਰਾਣਾ ਫੋਨ ਵੀ ਚੱਲਦਾ ਹੈਗਾ, ਤੁਸੀਂ ਕਰ ਸਕਦੇ ਹੋ। ਫੋਨ ਭਾਈ ਚੱਲਦਾ, ਹੁਣ ਮੈਂ ਚਾਲੂ ਕੀਤਾ ਕਿ ਸਕੂਲ ਕਰਕੇ ਬੰਦ ਸੀ। ਤੁਸੀਂ ਸੁਬਾਹ ਸ਼ਾਮ ਕਰਿਆ ਕਰੋ, ਦੁਪਹਿਰੇ ਮੈਨੂੰ ਫੋਨ ਨਾ ਕਰਿਆ ਕਰੋ। ਮੈਂ ਸੁਬਾਹ ਸ਼ਾਮ ਜਿੰਨੇ ਵੀ ਮੈਨੂੰ ਫੋਨ ਆਉਂਦੇ ਆ, ਮੈਂ ਸਭ ਦੇ ਅਟੈਂਡ ਕਰਦਾ ਹੈਗਾ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।